ਤੇ ਇਸ ਤੇ ਮੌਜੂਦ ਸ਼੍ਰੋਮਨੀ ਕਾਲੀਦਰ ਦੇ ਸੈਕਟਰੀ ਜਨਰਲ ਤੇ ਆਪਣੇ ਬਜ਼ੁਰਗ ਹੁੰਦੜ ਸਾਹਿਬ ਥੋੜੇ ਹਲਕੇ ਦੇ ਸੇਵਾਦਾਰ ਦਿਲਰਾਜ ਸਦੂਲਗੜ ਹਲਕੇ ਦੇ ਕੋਨੇ ਕੋਨੇ ਤੋਂ ਆਏ ਪਾਰਟੀ ਦੇ ਵਰਕਰ ਸਹਿਬਾਨ ਫਤਿਹ ਅਸਕਰ ਦਾ ਵਾਈਪੂਜੀ ਕਾ ਖਾਲਸਾ ਵਾਈਪੂਜੀ ਦੀ ਫਤਿਹ ਆ ਲੈਕਸ਼ਨ ਖਾਲਸਾ ਪੰਥ ਦੀ ਹੋਮ ਦੇ ਸਵਾਲ ਕਰਦਾ ਹੈ ਪਿਛਲੇ 7-8 ਸਾਲਾਂ ਤੁਸੀਂ ਦੇਖਿਆ ਹੈ ਕਿ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰ ਦਿੱਤਾ ਜਿਹੜੇ ਮੁਲਕ ਦੀ ਫੌਜ ਤਕੜੀ ਹੈ ਉਹ ਮੁਲਕ ਤਰਫ ਕੋਈ ਝਾਕ ਨਹੀਂ ਸਕਦਾ ਅੱਜ ਅਮਰੀਕਾ ਦੁਨੀਆ ਤੇ ਰਾਜ ਕਿਉਂ ਕਰ ਰਿਹਾ ਹੈ ਉਹਦੀ ਫੌਜ ਕਰਕੇ ਕੋਈ ਵੀ ਮੁਲਕ ਉਸ ਤਰਫ ਪੰਗਾ ਨਹੀਂ ਲੈਂਦਾ ਅਕਾਲੀ ਦਲ ਨੂੰ ਬਣਾਇਆ ਕਿਉਂ ਸੀ ਜਦੋਂ 103 ਸਾਲ ਪਹਿਲੇ ਆਪਣੇ ਗੁਰੂ ਘਰਾਂ ਉੱਤੇ ਉਦੋਂ ਮਹੰਤਾਂ ਦਾ ਕਬਜ਼ਾ ਸੀ ਇੰਨੇ ਗਲਤ ਕੰਮ ਆ ਗੁਰੂ ਘਰਾਂ ਚ ਕਰਦੇ ਸੀ ਆਪਣੀ ਕੌਮ ਇਕੱਠੀ ਹੋਈ ਬਜ਼ੁਰਗ ਇਕੱਠੇ ਹੋਏ ਉਹਨਾਂ ਨੇ ਕਿਹਾ ਕਿ ਆਪਾਂ ਆਪਣੇ ਗੁਰੂ ਘਰਾਂ ਨੂੰ ਆਜ਼ਾਦ ਕਰਾਈਏ ਉਹਨਾਂ ਨੇ ਇਕੱਠੇ ਹੋ ਕੇ ਮਹੰਤਾਂ ਨੂੰ ਕੱਢਿਆ ਤੇ ਗੁਰੂ ਘਰ ਆਜ਼ਾਦ ਕਰਾਏ ਤੇ ਫਿਰ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਜਦੋਂ ਕਮੇਟੀ ਬਣਾਈ ਬੈਠੇ ਮੀਟਿੰਗ ਕੀਤੀ ਉਹ ਕਹਿੰਦੇ ਜੀ ਕਿ ਫਿਰ ਤੋਂ ਸਾਡੇ ਤੇ ਕਬਜ਼ਾ ਹੋ ਸਕਦਾ ਹੈ ਕੋਈ ਹੋਰ ਤਾਕਤਾਂ ਲੱਗ ਜਾਣਗੀਆਂ ਆਪਾਂ ਨੂੰ ਇਥੋਂ ਕੱਢਣ ਤੇ ਆਪਾਂ ਆਪਣੀ ਇੱਕ ਫੌਜ ਬਣਾਈਏ ਸਪਲੀਟਿਕਲ ਪਾਰਟੀ ਬਣਾਈਏ ਉਹਨਾਂ ਨੇ 1 ਮਹੀਨੇ ਬਾਅਦ ਹੀ ਸ਼੍ਰੋਮਣੀ ਅਕਾਲੀ ਦਲ ਬਣਾਇਆ 103 ਸਾਲ ਪੁਰਾਣੀ ਪਾਰਟੀ ਕੌਮ ਦੀ ਫੌਜ ਕੌਮ ਦੀ ਜਥੇਬੰਦੀ ਜਿਹਨੇ ਤੁਹਾਡੇ ਵਾਸਤੇ ਲੜਾਈ ਲੜੀ ਕੌਮ ਵਾਸਤੇ ਲੜਾਈ ਲੜੀ ਦੇਸ਼ ਵਾਸਤੇ ਲੜਾਈ ਲੜੀ ਕਿਸਾਨੀ ਦੀ ਲੜਾਈ ਲੜੀ ਗਰੀਬ ਦੀ ਲੜਾਈ ਲੜੀ ਤੇ ਤੁਸੀਂ ਸਾਰੇ ਜਾਣਦੇ ਹੋ ਜੋ ਕੁਝ ਤੁਹਾਡੇ ਆ ਇਲਾਕੇ ਚ ਹੋਇਆ ਹੈ ਜਾਂ ਦੋ ਕੁਝ ਪੰਜਾਬ ਚ ਹੋਇਆ ਹੈ ਕਿਦੋਂ ਹੋਇਆ ਜਦੋਂ ਅਕਾਲੀ ਦਲ ਦੀ ਸਰਕਾਰ ਆਪਾਂ ਜਿਆਦਾ ਲੰਬਾ ਨਾ ਜਾਈਏ ਪਿਛਲੇ 50 ਸਾਲ ਹੀ ਦੇਖ ਲੀਏ 50 ਸਾਲਾਂ ਪਿਛਲੇ 50 ਸਾਲਾਂ ਚ 22 ਸਾਲ ਸਾਹ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ ਹੈ ਪਾਕੀ ਸਮਾਂ ਵੱਖ-ਵੱਖ ਪਾਠੀਆਂ ਦੀ ਇੱਕ 10 ਸਾਲ ਦਾ ਕੈਪਟਨ ਅਮਰਿੰਦਰ ਸਿੰਘ ਰਿਆ ਤੇ ਫਿਰ ਆ ਤਿੰਨ ਸਾਲ ਤਾਂ ਝਾੜੂ ਵਾਲੇ ਹੋ ਗਏ ਮੈਂ ਤੁਹਾਨੂੰ ਪੁੱਛਣਾ ਚਾਹਣਾ ਜੋ ਕੁਝ ਵੀ ਹੋਇਆ ਉਹਨਾਂ 22 ਸਾਲਾਂ ਚ ਹੀ ਹੋਇਆ ਸਰਦੂਲਗੜ ਹਲਕਾ ਕੀ ਸੀ ਇੱਥੇ ਟਿੱਬੇ ਹੁੰਦੇ ਸੀ ਬਟਿੰਢਿਆ ਇਲਾਕਾ ਬਟਿੰਡਾ ਸਾਰਾ ਤੁਸੀਂ ਜਿਹੜੇ ਪੁਰਾਣੇ ਬਜ਼ੁਰਗ ਹੈ ਨਾ ਇੱਥੇ ਸੜਕ ਹੁੰਦੀ ਸੀ ਤਿੱਬੇ ਹੁੰਦੇ ਸੀ ਖੇਤੀ ਹੁੰਦੀ ਨਹੀਂ ਸੀ ਨਾ ਕਸੀਆਂ ਸੀ ਨਾ ਖਾਲੇ ਸੀ ਨਾ ਨੈਰਾਜ਼ੀ ਇਹ ਸਾਰੇ ਇੱਥੇ ਕਸੀਆਂ ਕੱਢਣ ਵਾਲੀ ਨਹਿਰਾਂ ਕੱਢਣ ਵਾਲੀ ਪੱਕੇ ਖਾਲੇ ਬਣਾਉਣਾ ਸੀ ਅੰਡਰਗਰਾਉਂਡ ਪਾਈਪ ਲਾਉਣ ਵਾਲੇ ਪਾਰਟੀ ਕੱਲੀ ਅਖਾਲੀ ਦਲ ਸੀ ਇੱਕ ਵੀ ਕਿਸੇ ਹੋਰ ਲੀਡਰ ਨੇ ਪਾਰਟੀ ਨੇ ਨਹੀਂ ਕੀਤਾ ਅੱਜ ਜੇ ਆਪਾਂ ਖੇਤੀ ਕਰ ਰਹੇ ਆ ਇੱਥੇ ਬੈਠੇ ਆ ਆਰਾਮ ਨਾਲ ਉਸ ਪਾਰਟੀ ਕਰਕੇ ਆ ਅੱਜ ਪੰਜਾਬ 'ਚ ਤੁਸੀਂ ਸਰਦੂਲਗੜ੍ਹ ਤੋਂ ਗੱਡੀ ਫੜ ਲਓ ਤੇ ਕੋਈ ਅੰਮ੍ਰਿਤਸਰ ਚਲੇ ਜਾਏ ਕੋਈ ਪਠਾਨਕੋਟ ਚਲੇ ਜਾਏ ਕੋਈ ਚੰਡੀਗੜ੍ਹ ਚਲੇ ਜਾਏ ਤੁਸੀਂ ਖੱਬੇ ਸੱਜੇ ਦੇਖਦੇ ਜਾਓ ਜੇ ਥਰਮਲ ਪਲਾਂਟ ਦੇਖੋਗੇ ਬਣਾਇਆ ਬਾਦਲ ਸਾਹਿਬ ਨੇ ਜੇ ਕੋਈ ਸਕੂਲ ਦੇਖੋਗੇ ਬਣਾਇਆ ਬਾਦਲ ਸਾਹਿਬ ਦੇ ਕੋਈ ਨਹਿਰ ਉੱਤੇ ਟੱਪੋਗੇ ਪਤਾ ਕਰਾਲਿਓ ਕਿਹਦੇ ਬਣਾਈ ਆ ਬਾਦਲ ਸਾਹਿਬ ਨੇ ਬਣਾਈ ਆ ਕਾਲੀਦਲ ਨੇ ਮਈ ਜੇ ਟਿਊਬਵਲ ਚੱਲਦਾ ਦੇਖੋਗੇ ਉਹ ਕਨੈਕਸ਼ਨ ਵੀ ਬਾਦਲ ਸਾਹਿਬ ਨੇ ਦਿੱਤਾ ਉਹਦੇ ਮਗਰ ਮੁਫਤ ਬਿਜਲੀ ਵੀ ਬਾਦਲ ਸਾਹਿਬ ਦੀ ਹੈ ਕਾਲੀ ਦਲ ਦੀ ਹੈ ਜੇ ਗਰੀਬ ਨੂੰ ਆਟਾ ਦਾਲ ਮਿਲਿਆ ਬਾਦਲ ਸਾਹਿਬ ਨੇ ਸ਼ਗਨ ਦਿੱਤੇ ਪਾਲ ਸਾਹਿਬ ਨੇ 200 ਯੂਨਿਟ ਬਿਜਲੀ ਦੇ ਮੁਫਤ ਕੀਤੇ ਬਾਦਲ ਸਾਹਿਬ ਨੇ ਲੜਕੀਆਂ ਨੂੰ ਸਕੂਲ ਵਾਸਤੇ ਸਾਈਕਲ ਦਿੱਤੇ ਬਾਦਲ ਸਾਹਿਬ ਨੇ ਫਿਰ ਦੂਜੀਆਂ ਪਾਰਟੀਆਂ ਨੇ ਕੀਤਾ ਕੀ ਹੈ ਉਹਨਾਂ ਨੂੰ ਬਣਾਉਣ ਵਾਲੀ ਦੂਜੀਆਂ ਪਾਰਟੀਆਂ ਨੂੰ ਆਪਣੇ ਧੜੇ ਬੰਦੀ ਹੈ ਮੈਂ ਜਿਹੜੀ ਗੱਲ ਸ਼ੁਰੂ ਕੀਤੀ ਸੀ ਉਹਦੇ ਤੇ ਫਿਰ ਤੋਂ ਆ ਰਹੇ ਹਾਂ ਕਿ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ 7 ਸਾਲ ਪਹਿਲੇ ਜਦੋਂ ਆਪਣੀ ਸਰਕਾਰ ਗਈ ਉਦੋਂ ਆਪਣਾ ਬੀਜੇਪੀ ਨਾਲ ਸਮਝੌਤਾ ਸੀ ਆਪਾਂ ਕਿਸਾਨੀ ਕਰਕੇ ਆਪਾਂ ਉਹਨਾਂ ਨੂੰ ਲੱਤ ਮਾਰੀ ਸਮਝੌਤੇ ਨੂੰ ਮਿਸਟਰੀ ਮਿਨਿਸਟਰੀ ਨੂੰ ਲੱਤ ਮਾਰੀ ਕਿਉਂਕਿ ਅਸੀਂ ਅਕਾਲੀ ਦਲ ਦੇ ਸੂਲਾਂ ਦੀ ਪਾਰਟੀ ਹੈ ਸੂਲ ਤੇ ਖੜਦੀ ਹੈ ਸਾਡੇ ਵਾਸਤੇ ਸਰਕਾਰਾਂ ਬਣਾਉਣੀਆਂ ਸਰਕਾਰਾਂ ਚ ਮੰਤਰੀ ਬੰਨਾ ਇੰਨਾ ਜ਼ਰੂਰੀ ਨਹੀਂ ਆਪਣੇ ਵਾਸਤੇ ਆਪਣਾ ਪੰਜਾਬ ਆਪਣੀ ਕੌਮ ਹੈ ਆਪਣੀ ਕਿਸਾਨੀ ਹੈ ਆਪਣੇ ਗਰੀਬ ਹੈ ਆਪਣਾ ਪੰਜਾਬ ਹੈ ਜੇ ਅਕਾਲੀ ਦਲ ਕੱਲੀਆਂ ਬਾਕੀ ਸਿਆਸੀਆਂ ਪਾਰਟੀਆਂ ਮੰਗੂ ਕਾਲੀ ਲੀਡਰਾਂ ਦਾ ਧਿਆਨ ਇਕੱਲਾ ਸਰਕਾਰ ਬਣਾਉਣਾ ਸੀ ਤੇ 103 ਸਾਲ ਚ ਕਿਲੇ 22 30 22 23 ਸਾਲ ਨਹੀਂ ਸਰਕਾਰ ਰਹਿਣੀ ਸੀ ਫਿਰ ਤਾਂ ਬਹੁਤ ਸਾਲ ਰਹਿਣੀ ਸੀ ਫਿਰ ਵੱਡੇ ਬਾਦਲ ਸਾਹਿਬ ਨੂੰ 16 ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ ਭੁੰਦਰ ਸਾਹਿਬ ਨੂੰ 8 8 10 10 ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ ਅਸੀਂ ਵੀ ਗੱਲ ਕਰ ਸਕਦੇ ਸੀ ਭੁੰਦਰ ਸਾਹਿਬ ਨੂੰ ਮੈਨੂੰ ਲੱਗਦਾ ਕਿੰਨੇ ਸਾਲ ਐਨਐਸਏ ਚ ਰੱਖਿਆ ਅੱਛਾ 8 ਸਾਲ ਦੇ ਕਰੀਬ 8 ਸਾਲ ਤੇ ਕਰੀਬ ਐਨਐਸਏ ਬਾਦਲ ਸਾਹਿਬ ਨੂੰ 15 ਸਾਲ ਐਨਐਸਏ ਨਾ ਭੁੰਦਰ ਸਾਹਿਬ ਨੇ ਕਿਹਾ 17 ਸਾਲ ਨਾ ਬਾਦਲ ਸਾਹਿਬ ਨੇ ਕਿਤੇ ਕਿਹਾ ਮੈਨੂੰ ਛੱਡ ਦਿਓ ਐਨੇ ਜੇਲ ਤੋਂ ਹੈ ਮੇਰੀ ਭੈਣ ਦਾ ਵਿਆਹ ਸੀ ਬਾਲ ਸਾਹਿਬ ਜੇਲ ਅਲੇ ਕਹਿੰਦੇ ਸੁਪਰਡੈਂਟ ਕਿ ਤੁਸੀਂ ਦਰਖਾਸਤ ਦੇ ਦਿਓ ਕਿ ਅਸੀਂ ਜ਼ਮਾਨਤ ਮੈਨੂੰ ਚਾਹੀਦੀ ਹੈ ਵਿਆਹ ਵਾਸਤੇ ਬਾਲ ਸਾਹਿਬ ਕਹਿੰਦੇ ਨੰਕ ਮੈਂ ਵਿਆਹ ਤੇ ਨੂੰ 16 ਸਾਲ ਆਹ ਹੈ ਕੌਮ ਦੇ ਹੀਰੇ ਜਿਨ੍ਹਾਂ ਨੇ ਕਿਤੇ ਡਰੇ ਨਹੀਂ ਕਿਹੜੀਆਂ ਜੇਲਾਂ ਸੀ ਕੰਮ ਲਾਡੂ ਬਾਦਲ ਸਾਹਿਬ ਕੌਮਬਡੂਰ ਚ ਕੋਈ ਆਪਣੇ ਵੀਰ ਸੀ ਮਨੀਪੁਰ ਦੀ ਜੇਲ੍ਹ ਚ ਕੋਈ ਮਹਾਰਾਸ਼ਟਰਾ ਦੀ ਜੇਲ੍ਹ ਚ ਪੰਜ ਬੜੀ ਕਿਤੇ ਅਕਾਲੀ ਲੀਡਰਸ਼ਿਪ ਹੈ ਤੁਹਾਡੇ ਨਾਲ ਤੁਹਾਡੇ ਬਜ਼ੁਰਗ ਹੋਣੇ ਆ ਤੁਹਾਡੇ ਬਜ਼ੁਰਗ ਜਿਹੜੇ ਬਾਦਲ ਸਾਹਿਬ ਦੇ ਨਾਲ ਭੁੰਦੜ ਸਾਹਿਬ ਨਾਲ ਅਕਾਲੀ ਦਲ ਨਾਲ ਕੋਈ ਸਾਰੇ ਸਾਰੇ ਪਰਿਵਾਰ ਤੁਹਾਡੇ ਬਜ਼ੁਰਗਾਂ ਦਾ ਤੁਸੀਂ ਇਤਿਹਾਸ ਦੇਖ ਲਓ ਕੋਈ 5 ਸਾਲ ਕੱਟੀ ਹੈ ਜੇਲ੍ਹ ਕਿਸੇ ਨੇ ਕੋਈ ਜ਼ਮਾਨਤ ਮੰਗੀ ਹੈ ਕਿ ਸਾਨੂੰ ਕੱਢੋ ਮੰਗੀ ਹੈ ਕਿ ਨਹੀਂ ਕਿਸੇ ਨੇ ਨਹੀਂ ਆਪਣੀ ਕੌਮ ਦਾ ਅਸੂਲ ਹੀ ਨਹੀਂ ਹੈ ਕਿ ਸਾਨੂੰ ਕੱਢੋ ਅਜਿਹਾ ਲੜਨ ਵਾਸਤੇ ਕੌਮ ਵਾਸਤੇ ਲੜਦੇ ਆ ਹੁਣ ਮੈਂ ਤੇ ਗਲਤ ਤੇ ਫਿਰ ਤੋਣਾ ਅਸੀਂ ਤਾਂ ਲੱਤ ਮਾਰਤੀ ਫਿਰ ਭਾਜਪੀ ਨੇ ਸੋਚਿਆ ਅੱਜ ਇਹ ਸੈਂਟਰ ਦੀਆਂ ਪਾਰਟੀਆਂ ਨੇ ਸੋਚਿਆ ਕਿ ਆਹ ਜਿਹੜੀ ਕੌਮ ਹੈ ਇਹਨੂੰ ਕਮਜ਼ੋਰ ਕਰੋ ਇਹਨਾਂ ਦੀ ਤਾਕਤ ਕਮਜ਼ੋਰ ਕਰੋ ਫੌਜ ਨੂੰ ਕਮਜ਼ੋਰ ਅਸੀਂ ਤਾਂ ਕਰਤਾ ਗੱਲਾਂ ਉਹਨਾਂ ਏਜੰਸੀਆਂ ਆ ਗਈਆਂ ਏਜੰਸੀਆਂ ਨੇ ਪ੍ਰਚਾਰ ਸ਼ੁਰੂ ਕਰਤਾ ਕਾਲੀ ਦਲ ਦੇ ਖਿਲਾਫ ਵੱਡੇ ਬਾਦਲ ਸਾਹਿਬ ਦੇ ਖਿਲਾਫ ਮੇਰੇ ਖਿਲਾਫ ਆਪਣੇ ਬੰਦੇ ਖੜੇ ਕਰਤੇ ਏਜੰਸੀਆਂ ਨੇ ਬੇਅਦਬੀ ਦਾ ਅ ਕਰਕੇ ਪ੍ਰਚਾਰ ਕਰਤਾ ਜੀ ਕਾਲੀ ਦਲ ਨੇ ਬੇਅਦਬੀ ਕੀਤੀ ਹੈ ਯਾ ਜਿਹੜੀ ਪਾਰਟੀ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਬਣੀ ਹੋਏ ਹੁਣ ਗੁਰੂ ਘਰ ਦੀ ਬੇਅਦਬੀ ਕਰੂਗੀ ਤੇ ਹੁਣ 7 ਸਾਲ ਹੋ ਗਏ ਕਿਹੜੇ ਕਾਲੀ ਦਲ ਦੇ ਲੀਡਰ ਨੂੰ ਫੜਿਆ ਉਹਨਾਂ ਨੇ ਕੀ ਬੇਅਦਬੀ ਕੀਤੀ ਹੈ ਤੇ ਕਿਹੜੇ ਕਹਿੰਦੇ ਸੀ ਦਾਦੂ ਵਾਲ ਵਰਗੇ ਮੰਡ ਵਰਗੇ ਉਹ ਬੰਦੇ ਸੀ ਨਾ ਤੇ ਕਿੱਥੇ ਆ ਬੀਜੇਪੀ ਚਾ ਉਹਨਾਂ ਨੂੰ ਤਾਂ ਕੋਈ ਕਹਿੰਦਾ ਨਹੀਂ ਹੁਣ ਬੇਅਦਬੀਆਂ ਹੋ ਰਹੀਆਂ ਐ ਪਿੱਛੇ ਗੁਰਦਾਸਪੁਰ ਹੋਈ ਹਿਆਰਪੁਰ ਹੋਈ ਕੋਈ ਬੋਲਿਆ ਜੇ ਉੱਥੇ ਬੋਲਿਆ ਤੇ ਗਿਆ ਤਾਂ ਐਸਜੀਪੀਸੀ ਦੇ ਕਾਲੀ ਦਲ ਦੇ ਲੋਕ ਗਏ ਉਹ ਜਿਹੜੇ ਬੰਦੇ ਹੁੰਦੇ ਸੀ ਉਹ ਕਿੱਧਰ ਗਏ ਜਿਹੜੇ ਆਪਣਾ ਕੋਈ ਸੰਤ ਕਹਿੰਦਾ ਸੀ ਕੋਈ ਕੁਛ ਕਹਿੰਦਾ ਸੀ ਉਹ ਕਿੱਧਰ ਹੈ ਉਹਨਾਂ ਦਾ ਮਿਸ਼ਨ ਇੱਕੋ ਇੱਕ ਸੀ ਕਿ ਕਾਲੀ ਦਲ ਨੂੰ ਖਤਮ ਕਰ ਦਿਓ ਕਾਲੀ ਦਲ ਨੂੰ ਕਮਜ਼ੋਰ ਕਰ ਦਿਓ ਕੌਮ ਦੀ ਤਾਕਤ ਨੂੰ ਕਮਜ਼ੋਰ ਕਰ ਦਿਓ ਫਿਰ ਆਪਣੇ ਆਪ ਹੀ ਅਸੀਂ ਇੱਥੇ ਵੜਾਂਗੇ ਫਿਰ ਉਹਨਾਂ ਨੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਥੋੜੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ ਅੱਜ ਹਾਲਾਤ ਦੇਖੋ ਕੀ ਬਣਾਂਗੀ ਥੋੜੀ ਕੌਮ ਦੀ ਆਪਣੇ ਪੰਜ ਤਖਤ ਸਾਬਣ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਪੂਰਾ ਕਬਜ਼ਾ ਕਰ ਲਿਆ ਤਖਤ ਹਜ਼ੂਰ ਸਾਹਿਬ ਤੇ ਜਿਹੜੀ ਕਮੇਟੀ ਬਣਾਈ ਸੀ 50 60 ਸਾਲ ਪਹਿਲੇ ਸੰਘਰਸ਼ ਕਰਕੇ ਕਾਨੂੰਨ ਬਦਲ ਦਿੱਤਾ ਹੁਣ ਕਿਹਾ ਕਿ ਕੋਈ ਐਜਪੀਸੀ ਦਾ ਨਮਾਉਂਦਾ ਨਹੀਂ ਕੋਈ ਸਿੰਘ ਸਮਾਨ ਦੇ ਲੋਕ ਨਹੀਂ ਜਾਣਗੇ 12 ਬੰਦੇ ਮਹਾਰਾਸ਼ਟra ਦੀ ਸਰਕਾਰ ਨੋਮਿਨੇਟ ਕਰੂਗੀ ਜਿਹਨੂੰ ਮਰਜ਼ੀ ਆਪਣੇ ਆਰਐਸਐਸਲੇ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਲੈ ਗਏ ਤਖਤ ਪਤਨਾ ਸਾਹਿਬ ਦੀ ਕਮੇਟੀ ਲੈ ਗਏ ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਆਪਾਂ ਜਿੱਤੇ ਸੀ ਜੋ ਬੀਜੇਪੀ ਸ਼ਾਮਲ ਕਰ ਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੰਗਰੇਜ਼ ਨਹੀਂ ਤੋੜ ਸਕੇ ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ ਤੇ ਆਪਣੇ ਕਾਲੀਦਨ ਨੇ ਰੋਲਾ ਪਾ ਪਾਇਆ ਚਾਬੀਆਂ ਦੇ ਰੋਟ ਮੋੜਾ ਪਾ ਲਾ ਕੇ ਮਜਬੂਰ ਕਰ ਦਿੱਤਾ ਉਹਨਾਂ ਨੂੰ ਇਹਨਾਂ ਨੇ ਸੁਪਰੀਮ ਕੋਰਟ ਨੇ ਉਹ ਵੀ ਤੋੜ ਦਿੱਤੀ ਤੇ ਤੁਸੀਂ ਦੇਖੋ ਹਰਿਆਣਾ ਚ ਕੀ ਆਲਾ ਉਹਨੂੰ ਹਰਿਆਣਾ ਕਮੇਟੀ ਦੇ ਵਿੱਚ ਹੁਣ ਆਰਐਸਐਲ ਦੇ ਬੰਦੇ ਆ ਦਾਦੂ ਵਾਲ ਵਰਕੇ ਬਣਾਈ ਬੈਠੇ ਆ ਕੀ ਹੁਣ ਹੋਇਆ ਕੀ ਜਦੋਂ ਬਾਰਡਰ ਤੇ ਆਪਣੇ ਕਿਸਾਨਾਂ ਦੇ ਉੱਤੇ ਬੰਬ ਸਿੱਟੇ ਜਾਂਦੇ ਸੀ ਪੁਲਿਸ ਕਿੱਥੇ ਢਾਈ ਸੀ ਗੁਰੂ ਘਰਾਂ ਵਿੱਚ ਕਿਉਂਕਿ ਕਿਉਂਕਿ ਕਮੇਟੀ ਉਹਨਾਂ ਦੀ ਸੀ ਅੱਜ ਦਿੱਲੀ ਬੰਗਲਾ ਸਾਹਿਬ ਜਾਂ ਸੀਸਕਨ ਸਾਹਿਬ ਜਾਂ ਜਿੰਨੇ ਵੀ ਗੁਰੂ ਘਰ ਹੈ ਪਹਿਲੇ ਕੋਈ ਵੀ ਆਉਂਦਾ ਸੀ ਉੱਥੇ ਲੰਗਰ ਛੱਕ ਜਾਂਦਾ ਸੀ ਹੁਣ ਜੰਤਰ ਮੰਦਰ 'ਚ ਕੋਈ ਬੰਗਾਲ ਤੋਂ ਆਉਂਦਾ ਧਰਨਾ ਦੇਣ ਵਾਸਤੇ ਕੋਈ ਯੂਪੀ 'ਚ ਆਉਂਦੇ ਲੋਕੀ ਲੰਗਰ ਇੱਤੇ ਖਾਂਦੇ ਸੀ ਭਾਵੇਂ ਕਿਤੋਂ ਵੀ ਆਉਂਦਾ ਸੀ ਹੁਣ ਆ ਜਿਹੜੇ ਦਿੱਲੀ ਕਮੇਟੀ ਦੇ ਸਰਸੇ ਵਰਗੇ ਉਹਨੇ ਕੀ ਕੀਤਾ ਕਿ ਜਿਹੜਾ ਮੋਦੀ ਦੇ ਖਿਲਾਫ ਧਰਨਾ ਦੇਊ ਉਹਨੂੰ ਲੰਗਰ ਵੀ ਨਹੀਂ ਦੇਣਾ ਹੁਣ ਆ ਤਾਂ ਹਾਲਾਤ ਬਣਾ ਜੇ ਹਲੇ ਵੀ ਨਹੀਂ ਜਾਗੋਂਗੇ ਹਲੇ ਵੀ ਨਹੀਂ ਕਰੋਗੇ ਫਿਰ ਤੁਹਾਡੇ ਇੱਥੇ ਕਾਬਜ ਕਰ ਦਾਂਗੇ ਹਲੇ ਤਾਂ ਬਾਰਡਰ ਤੇ ਤੁਹਾਨੂੰ ਬੰਬਾ ਨਾ ਮਾਰਿਆ ਸੀ ਫਿਰ ਤਾਂ ਘਰੋਂ ਜੋ ਘਰੋਂ ਘੱਟ ਕੇ ਕੁੱਟਣਗੇ ਘਰੋਂ ਕੱਢ ਕੇ ਜੇ ਥੋੜੀ ਆਪਣੀ ਫੌਜ ਨਹੀਂ ਤਕੜੀ ਰੱਖੋਗੇ ਆਪਾਂ ਗੱਲਾਂ 'ਚ ਆ ਜਾਨੇ ਆਪਾਂ ਭੁੱਲ ਜਾਨੇ ਆ ਵੇਸਰੇ ਹੋ ਗਏ ਆਪਣੀ ਕੌਮ ਨੂੰ ਹੋ ਕੀ ਗਿਆ ਇੰਨੀ ਬਹਾਦਰ ਕੌਮ ਆਪਣੀ ਦੇਖੋ ਐਸ ਪਹਿਲੀ ਜੂਨ ਨੂੰ ਤੁਸੀਂ ਵੋਟਾਂ ਪਾਉਣੀਆਂ ਪਹਿਲੀ ਜੂਨ ਨੂੰ ਵੋਟਾਂ ਪਾਉਣੀਆਂ ਕਿ ਨਹੀਂ ਪਹਿਲੀ ਜੂਨ ਹੀ ਹੈ ਨਾ 40 ਸਾਲ ਪਹਿਲੇ ਪਹਿਲੀ ਜੂਨ ਨੂੰ ਕੀ ਹੋਇਆ ਸੀ ਭੁੱਲ ਗਏ ਤੁਸੀਂ ਸਾਰੇ 40 ਸਾਲ ਪਹਿਲੀ ਜੂਨ ਨੂੰ ਇੰਦਰਾ ਗਾਂਧੀ ਨੇ ਟੈਂਕਾਂ ਤੇ ਰੋਪਾ ਦੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਪਹਿਲੀ ਜੂਨ ਨੂੰ ਤੇ ਜਿਹੜਾ ਸਿੱਖ ਫਿਰ ਵੀ ਕਾਂਗਰਸ ਨੂੰ ਵੋਟਾਂ ਪਾਉਂਦਾ ਹੈ ਫਿਰ ਉਹ ਕੀ ਕਹੀਏ ਆਪਾਂ ਆਪ ਤਾਂ ਭੁੱਲੀ ਬੈਠੇ ਹਾਂ ਟੈਂਕਾਂ ਤੋਂ ਪਣਾ ਗੁਰੂ ਘਰ ਢਾਤੇ ਤੇ ਉਸ ਪਾਰਟੀ ਦੀ ਸਰਕਾਰ ਤਿੰਨ ਵਾਰ ਬਣਾਦੀ ਆਪਾਂ ਉਹਦੇ ਬਾਅਦ 84 ਦੇ ਅੰਦਰ 84 ਦੇ ਅੰਦਰ ਟੈਂਕ ਭੇਜੇ 85 ਚ ਪੰਜਾਬ ਦੇ ਅਸੈਂਬਲੀ ਦੇ ਲੈਕਚਰ ਹੋਏ 35 ਐਮਐਲਏ ਕਾਂਗਰਸ ਦੇ ਜਿਤਾਦੇ ਇਥੇ ਫਿਰ ਆਪਾਂ ਕੀ ਕਹਿੰਨੇ ਆ ਆਪਣੇ ਆਪ ਨੂੰ ਜਿਹੜੀ ਪਾਰਟੀ ਤੁਹਾਡੇ ਵਾਸਤੇ ਮਰਦੀ ਹੈ ਜਿਹਨੇ ਤੁਹਾਨੂੰ ਰੋਟੀ ਦਿੱਤੀ ਹੈ ਖੇਤੀ ਬਚਾਇਆ ਤੁਹਾਨੂੰ ਹੈ ਤੁਸੀਂ ਦੇਖੋ ਇੱਕ ਇੱਕ ਚੀਜ਼ ਇੱਥੇ ਕੀਤੀ ਐ ਉਹਦੇ ਤਰਫ ਤੋਂ ਆਪਾਂ ਸਾਰੇ ਖਿਲਾਫ ਐ ਹੁਣ ਝਾੜੂ ਵਾਲੇ ਆ ਗਏ ਝਾੜੂ ਵਾਲੇ ਕੀ ਕੀਤਾ ਇਹਨਾਂ ਨੇ ਬਦਲਾ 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 ਆਪਣੇ ਤੋਂ ਸਿਆਣੇ ਉਹ ਦੂਜੀਆਂ ਸੂਬੇ ਵਾਲੇ ਆ ਗੁਜਰਾਤੀ ਦੇਖ ਲੋ ਯਾਰ 30 ਸਾਲ ਹੋ ਗਏ ਕਿਸੇ ਨੂੰ ਵੜ ਨਹੀਂ ਦਿੰਦੇ ਮੋਦੀ ਦੇ ਬਗੈਰ ਆਪਣੇ ਸੂਬੇ ਵਿੱਚ ਉਹ ਕਹਿੰਦੇ ਮੋਦੀ ਸਾਡਾ ਐ ਤੇ ਅਸੀਂ ਤਾਂ ਮੋਦੀ ਨੂੰ ਵੋਟ ਪਾਣੀ ਹੈ ਕਿਉਂਕਿ ਮੋਦੀ ਸਾਨੂੰ ਸਾਰਾ ਕੁਝ ਦਿੰਦਾ ਹੈ ਤੇ ਜਿਹੜੀ ਪਾਰਟੀ ਸਾਰਾ ਕੁਝ ਇੱਥੇ ਕਰਦੀ ਹੈ ਥੋੜੀ ਕੌਮ ਦੀ ਹੈ ਆਪਾਂ ਤਾਂ ਉਹਨੂੰ ਵੋਟ ਪਾਣੀ ਨਹੀਂ ਉਹਨੂੰ ਤਕੜਾ ਕਰਨਾ ਹੀ ਨਹੀਂ ਆ ਬਦਲਾ ਜਿਹੜਾ ਆਉਂਦਾ ਹੈ ਹੁਣ ਆ ਭਗਵੰਤ ਮਾਨ ਇਹਨੂੰ ਸਿੱਖ ਕਹਿ ਸਕਦੇ ਆ ਜਿਹੜਾ दारू ਪੀ ਕੇ ਗੁਰੂ ਘਰਾਂ ਚਲੇ ਜਾਂਦਾ ਬੋਲਣ ਦੀ ਤਮੀਜ਼ ਨਹੀਂ ਤਜਰਬਾ ਹੈ ਨਹੀਂ ਅਨਾੜੀ ਨੂੰ ਗੱਡੀ ਫੜਾਤੀ ਮਾਰੀ ਕੰਦ ਜਾ ਕੇ ਉਹਨਾਂ ਦੇਖੋ ਸੂਬੇ ਦਾ ਕੀ ਹਲ ਕੀਤਾ ਅੱਜ ਸੂਬਾ ਪਹਿਲੀ ਵਾਰ ਆ ਪੁਲਿਸ ਵਾਲੇ ਜਿਹੜੇ ਖੜੇ ਮੇਰੇ ਨਾਲ 25 ਤਰੀਕ ਦੇ ਬਾਅਦ ਤਨਖਾਹ ਮਿਲੀ ਜਿਹੜੀ ਪਹਿਲੀ ਤਰੀਕ ਨੂੰ ਮਿਲਦੀ ਹੁੰਦੀ ਸੀ ਉਹ ਵੀ ਕਰਜ਼ਾ ਲੈ ਕੇ ਕਿਤੇ ਤੁਸੀਂ ਕੱਲ ਦੱਸੋ ਤੁਹਾਡੇ ਕੋਲੇ ਆ 7 ਸਾਲਾਂ 'ਚ ਕੋਈ ਮੁੱਖ ਮੰਤਰੀ ਦੇਖਿਆ ਸੰਦੂਲਗੜ ਹਲਕੇ 'ਚ ਨਾ ਕੈਪਟਨ ਆਇਆ ਨਾ ਇਹਨੇ ਤਾਂ ਕੀ ਹੋਣਾ ਸੀ ਆ ਝਾੜੂ ਵਾਲੇ ਕੀ ਹੈ ਝੂਠ ਤੇ ਪੰਡ 5 ਸਾਲ ਖਰਾਬ ਕਰਤੇ ਤੁਹਾਡੇ 5 ਸਾਲ 5 ਸਾਲ ਕਾਂਗਰਸ ਨੇ 5 ਸਾਲਾ ਜ਼ਿੰਦਗੀ ਦੇ 10 ਸਾਲ ਜਿਹੜਾ 50 ਸਾਲ ਹਾਲ ਸੀ ਉਹ 60 ਸਾਲ ਦਾ ਹੋ ਗਿਆ 60 ਸਾਲ ਵਾਲਾ 70 ਸਾਲ ਦਾ ਹੋ ਗਿਆ ਤੇ ਮੈਨੂੰ ਲੱਗਦਾ ਇੱਕ ਹੋਰ ਆ ਜੂਗਾ ਬਦਲਾ ਪੁੱਛ ਮੰਗਣ ਵਾਸਤੇ ਹੁਣ ਵੀ 5 ਸਾਲ ਲੋਕਾਂ ਨੇ ਦੇ ਦੇਣੇ ਆ ਹੁਣ ਆ ਦੇਖੋ ਹੁਣ ਹੱਕ ਕੀ ਦਾ ਬੰਦ ਆ ਇੱਥੇ ਆ ਤੁਹਾਡੀ ਵੋਟ ਦਾ ਜੇ ਹੱਕ ਹੀ ਨਹੀਂ ਦਿਓਗੇ ਤੇ ਫਿਰ ਫਿਰ ਜਿਹੜੇ ਕੰਮ ਕਰਨ ਵਾਲੇ ਤੇ ਛੱਡ ਜਾਣਗੇ ਘਰੇ ਬਹਿ ਜਾਣਗੇ ਖਾਲੇ ਬਣਾਉਣਾ ਅਕਾਲੀ ਦਲ ਐਮਜ਼ ਲਿਆਉਣ ਵਾਲਾ ਅਕਾਲੀ ਦਲ ਸੈਂਟਰਲ ਯੂਨੀਵਰਸਿਟੀ ਵਾਲਾ ਲਿਆਉਣ ਵਾਲਾ ਅਕਾਲੀ ਗੱਲ ਬਿਜਲੀ ਘਰ-ਘਰ ਪਹੁੰਚਾਉਣ ਵਾਲਾ ਪਾਣੀ ਗੱਲ ਤੁਹਾਡੇ ਪਿੰਡਾਂ 'ਚ ਪਾਣੀ ਪਹੁੰਚਾਉਣ ਵਾਲਾ ਪਾਰਟੀ ਸਾਰਾ ਕੁਝ ਦੇਣ ਵਾਲਾ ਅਕਾਲੀ ਦਲ ਤੇ ਅਕਾਲੀ ਦਲ ਨੂੰ ਫਿਰ ਵੀ ਵੋਟਾਂ ਵਾਸਤੇ ਆਪਾਂ ਧੜੇਬੰਦੀ ਕਰਕੇ ਆਪਾਂ ਖੜੇ ਹੋਣੇ ਮਿੰਤਾ ਕਰਨੀ ਪਣੀ ਹੈ ਜੇ ਕੌਮ ਨੂੰ ਬਚਾਉਣ ਵਾਲਾ ਤੁਹਾਡੀ ਫੌਜ ਹੈ ਮੇਰੀ ਗੱਲ ਇੱਕ ਗੋਣ ਨੋਟ ਕਰ ਲਿਓ ਜੋ ਇਹ ਕੈ ਸਿਲੈਕਸ਼ਨ ਵਿੱਚ ਦੇਖੋ ਅਸੀਂ ਕੱਲੇ ਖੜੇ ਆ ਕਿਸੇ ਅਸੀਂ ਕਿਹਾ ਸਾਡੇ ਸੂਲ ਜਾਦੇ ਜ਼ਰੂਰੀ ਹੈ ਕੋਈ ਸੱਤਾ ਦੀ ਲੋੜ ਨਹੀਂ ਇਨਸਾਨੇ ਵਾਸਤੇ ਬੜਾ ਸੌਖਾ ਕੰਮ ਸੀ ਸੌਖਾ ਸੀ ਭਾਜੀਪੀ ਨਾਲ ਸੁਝਾਤਾ ਕਰ ਲਓ ਜੀ ਆਮੀ 10 12 ਕਹਿੰਦੇ ਤੁਹਾਨੂੰ ਸੀਟਾਂ ਆ ਜਾਣਗੀਆਂ ਆਰਾਮ ਨਾਲ 10 ਆ ਜਾਣੀਆਂ ਅਸੀਂ ਕਹਿੰਦਾ ਨਾ ਅਸੀਂ ਤਾਂ ਸੂਲ ਹੈ ਸਾਡੇ ਵਾਸਤੇ ਭਾਵੇਂ ਨਾ ਆਏ ਹੁਣ ਵੀ ਨਾ 24 ਨੂੰ ਆਏ ਨਾ ਆਏ 27 ਨੂੰ ਵੀ ਨਾ ਸਤਾਏ ਭਾਵੇਂ 32 ਨੂੰ ਵੀ ਨਸ਼ਟ ਸੱਤਾ ਹੈ اصولਾਂ ਤੋਂ ਪਿੱਛੇ ਨਹੀਂ ਹਟ ਸਕਦਾ ਮੈਂ ਮੈਂ ਪਾਰਟੀ ਵੀ ਕਹਾ ਦੀ ਸਾਰੀ ਜਗ੍ਹਾ ਮੈਂ ਆਪਣੇ ਵਾਸਤੇ ਆਪਣੀ ਕੌਮ ਇੱਕ ਨੰਬਰ ਤੇ ਹੈ ਆਪਣਾ ਪੰਜਾਬ ਤੇ ਆਪਣੀ ਪਾਰਟੀ ਇਹ ਤਿੰਨੇ ਚੀਜ਼ਾਂ ਦੀ ਇੱਜ਼ਤ ਤੇ ਕੰਪਰੋਮਾਈਜ਼ ਨਹੀਂ ਹੋ ਸਕਦੀ ਮੈਂ ਉਹਨਾਂ ਵਰਗਾ ਨਹੀਂ ਜਿਹੜੇ ਦਿੱਲੀ ਵਾਲੇ ਸਰਸੇ ਵਾਜੇ ਅੱਜਕੱਲ ਤਾਂ ਆਪਣੇ ਬੰਦੇ ਨਾ ਲੀਡਰ ਤੁਸੀਂ ਦੇਖੋ ਕਈ ਸਰਦਾਰ ਬੀਜੇਪੀ ਜਾਂਦੇ ਕਿੰਨੇ ਕਿਉਂ ਜਾਂਦੇ ਆ ਦੋ ਗਨਮੈਨਾਂ ਪਿੱਛੇ ਬੀਜੇਪੀ ਕਹਿੰਦੇ ਦੋ ਗਨਮੈਨ ਦੇ ਦੇਂਦੇ ਬਸ ਐਨੇ ਮੇਰੇ ਨਾਲ ਗਨਮੈਨ ਆ ਕੇ ਚਲੋ ਬੀਜੇਪੀ ਚਲੋ ਜੀ ਚਲੋ ਜੀ ਆ ਆਪ ਚਲੇ ਜਾਓ ਜੀ ਹੁਣ ਇਹਦੇ ਚਲੇ ਜਾਓ ਜੀ ਗਨਮੈਨਾਂ ਪਿੱਛੇ ਆਪਣੀ ਕੌਮ ਅਸੂਲਾਂ ਵਾਲੀ ਕੌਮ ਕਿੱਧਰ ਗਈ ਤੋ ਐਸ ਕਰਕੇ ਮੈਂ ਬੇਨਤੀ ਕਰਨਾ ਸਦੂਲਗੜ੍ਹ ਵਾਲਿਓ ਦੇਖੋ ਇਨਸਾਫ ਚਾਹੀਦਾ ਆ ਆ ਇਲੈਕਸ਼ਨ ਕੋਈ ਦਿਲਰਾਜ ਦਾ ਨਹੀਂ ਆ ਕੋਈ ਭੁੰਡੜ ਸਾਹਿਬ ਦਾ ਨਹੀਂ ਅਬ ਹਰ ਸਿਮਰਿਤ ਕੋਰ ਬਾਦਲ ਦਾ ਨਹੀਂ ਇਲੈਕਸ਼ਨ ਕੌਮ ਦੀ ਹੁੰਦਾ ਹੈ ਆਪਣੀ ਤਾਕਤ ਆ ਜੇ ਐਕਟੀਵਿਟੀ ਉਹਨਾਂ ਨੂੰ ਸੈਂਟਰ ਵਾਲੀ ਪਤਾ ਲੱਗ ਗਿਆ ਨਾ ਇਹਨਾਂ ਦੇ ਤਾਂ ਐਮਪੀ ਨੇ ਇੱਕੋ ਹੀ ਜਿੱਤੇ 13 ਚੋਂ ਫਿਰ ਦੇਖਿਓ ਉਹਨਾਂ ਨੇ ਫੌਜਾਂ ਟੈਂਕ ਬਾੜ ਦਿੰਦੇ ਨੇ ਤੁਹਾਨੂੰ ਕਿਸਾਨੀ ਦੇ ਤੁਸੀਂ ਕਰਦੇ ਹੋ ਬੈਠੇ ਸੀ ਤੁਹਾਨੂੰ ਵੰਡ ਦਿੱਤਾ ਦਿੱਲੀ 'ਚ ਜੇ ਕਾਲੀ ਜਲਦੀ ਸਰਕਾਰ ਪੰਜਾਬ 'ਚ ਹੁੰਦੀ ਇਹਦੇ ਹਿੰਮਤ ਨਹੀਂ ਹੋਣੀ ਸੀ ਇਹ ਤੁਹਾਡੇ ਬਾਰਡਰਾਂ ਤੇ ਤੁਹਾਨੂੰ ਕੋਈ ਬੰਬ ਵੀ ਸਿੱਟ ਦਨ ਆਪਣੇ ਪੰਜਾਬ ਦੇ ਸੂਬੇ ਵਿੱਚ ਆਦਾ ਝਾੜ ਗੋਲਾ ਭਗਵੰਤ ਮਾਨ ਨੂੰ ਉਹਨੇ ਕਿਹਾ ਅਮਿਤ ਸ਼ਾ ਨੇ ਐਕਚੁਅਲੀ ਅਮਿਤ ਸ਼ਾ ਤੇ ਹੁਣ ਭਗਵੰਤ ਮਾਨ ਤਾਂ ਸਹੀ ਮਲੇ ਤੇ ਉਹਦਾ ਬੀ ਟੀਮ ਬਣੀ ਬੈਠਾ ਮੈਂ ਤੈਨੂੰ ਅੱਜ ਦੱਸ ਦਿੰਦਾ ਐ ਸਿਲੈਕਸ਼ਨ ਦੇ ਬਾਅਦ ਭਗਵੰਤ ਮਾਨ ਬਣੂਗਾ ਬੀ ਜੀ ਪੀ ਦਾ ਚੀਫ ਮਿਨਿਸਟਰ ਇੱਥੋਂ ਹੀ ਉਹਨੇ ਨਾਲ ਨਾਲ ਛਾਲ ਮਾਰਨ ਦੀ ਤਿਆਰੀ ਚ ਹੈ ਕੇਜਰੀਵਾਲ ਤਾਂ ਉਹਨੂੰ ਅੰਦਰ ਕਰਤਾ ਇਹਨੂੰ ਤਾਂ ਅੱਥਿਆਰੀ ਚ ਹੈ ਉਹਨੇ ਕਿਹਾ ਕਿ ਰੋਕਦੇ تھے ਆ ਕਰਾਂਗੇ ਚੁੱਪ ਕਰਕੇ ਬੈਠੇ ਰਹੇ ਤੁਹਾਡੇ ਬੁੰਡੇ ਚੱਕ ਕੇ ਲੈ ਗਏ ਪਰਚਾ ਕਹਿੰਦਾ ਦਿੱਤਾ ਹੀ ਨਹੀਂ ਅੰਨ ਨੂੰ ਪਛਾਣਦੇ ਤੇ ਹਲੇ ਵੀ ਆਪਾ ਕਹਿੰਦੇ ਆਮ ਆਦਮੀ ਆਮ ਆਦਮੀ ਝਾੜੂ ਖਲੇ ਦੇਖੋ 2 ਮਹੀਨੇ ਹੋ ਗਏ ਘਰ ਛੱਡੇ ਨੂੰ ਮੈਂ ਮੈਂ ਤਾਂ ਸਾਢਾ 10 ਪੂਰੇ ਘਰ ਕਿਦੋਂ ਦਾ ਛੱਡੇ ਐ ਤੂੰ ਦੇਖੋ ਯਾਤਰਾ ਕਰਦੇ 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 ਕਿੱਥੇ ਕਿੱਥੇ ਰੋਜ਼ ਨਿਕਲ ਜਾਈਦਾ ਕਿਸ ਵਾਸਤੇ ਨਿਕਲਦਾ ਕੋ ਲੋੜ ਕੌਮ ਖਾਤਰ ਪੰਜਾਬ ਖਾਤਰ ਤੁਹਾਡੇ ਖਾਤਰ ਬਾਦਲ ਸਾਹਿਬ ਇੱਕ ਦਿਨ ਚ ਲੀਡਰ ਨਹੀਂ ਬਣੇ 70 ਸਾਲ ਇੱਕ ਇੱਕ ਪੌੜੀ ਚੜ ਕੇ ਸਰਪੰਚ ਬਣੇ ਬਾਖਸਮਤੀ ਮੈਂਬਰ ਬਣੇ ਜ਼ਿਲ੍ਹਾ ਪ੍ਰੀਸ਼ਦ ਬਣੇ ਜੇਲ੍ਹ ਨਾਲ ਕਟਿਆ ਐਮਪੀ ਬਣੇ ਇੱਥੇ ਤਾਂ ਜਿਹੜਾ ਹੁੰਦਾ ਹੈ ਕਿ ਮੈਂ ਮੁੱਖ ਮੰਤਰੀ ਸਿੱਧਾ ਬਣ ਜਾ ਸਿੱਧਾ ਮੁੱਖ ਮੰਤਰੀ ਤੇ ਮੁੱਖ ਮੰਤਰੀ ਬਣ ਕੇ ਇਕੱਲੇ ਫੀਲਿੰਗ ਲੈਂਦੇ ਆ ਹਾਂ ਮੈਂ ਹੁਣ ਮੁੱਖ ਮੰਤਰੀ ਬਣ ਗਿਆ ਐਸਐਸਪੀ ਸਾਹਿਬ ਇਹਨੂੰ ਅੰਦਰ ਕਰ ਦਿਓ ਇਹਦੇ ਪਰਚਾ ਦੇ ਦਿਓ ਐ ਨਹੀਂ ਕਹਿੰਦੇ ਕਿ ਡੀਸੀ ਸਾਹਿਬ ਇੱਥੇ ਸੜਕ ਬਣਾ ਦਿਓ ਇੱਥੇ ਸਕੂਲ ਬਣਾ ਦਿਓ ਉਹ ਨਹੀਂ ਟੈਲੀਫੋਨ ਇਹਨੂੰ ਅੰਦਰ ਕਰ ਦਿਓ ਦੇਖਣਾ ਚਾਹੁੰਦੇ ਕਿਨੀ ਤੱਕ ਦਾ ਐਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆ ਇਲੈਕਸ਼ਨ ਜੇ ਹੁਣ ਇਕੱਤੇ ਪਿੱਛੇ ਰਹਿ ਗਏ ਫਿਰ ਜੁੰਗਵਾਰ ਆਪਾਂ ਹੋਵਾਂਗੇ ਧੜੇਬੰਦੀ ਛੱਡ ਦਿਓ ਘਰ ਘਰ ਵੜ ਜਓ ਜਜ਼ਬਾ ਲਿਆਓ ਜੋਸ਼ ਲਿਆਓ ਜੰਗ ਦਾ ਜੋਸ਼ ਦੇਖੋ ਪੁੰਦਰ ਸਾਹਿਬ ਦੀ ਕਿੰਨੀ ਉਮਰ ਹੋ ਗਈ ਮੱਲਾ ਤੁਹਾਨੂੰ ਵੀ ਮੱਲਾ ਦਾ 60 ਸਾਲ ਹੋ ਗਿਆ ਨੇ ਪੁੰਦਰ ਸਾਹਿਬ ਜਿਵੇਂ ਦੇਖੋ ਵੱਡੇ ਬਾਦਲ ਸਾਹਿਬ ਦੇ ਸਾਥੀ ਵੱਡੇ ਬਾਦਲ ਸਾਹਿਬ ਦੇਖੋ ਇੱਕ ਤਾਂ ਦੋਸਤੀ ਤੱਕ ਸਾਥ ਬਾਹਲ ਸਾਹਮਣਾ ਖੜੇ ਰਹੇ ਅਕਾਲੀ ਦਲ ਖੜੇ ਰਹੇ ਭਾਵੇਂ ਮਿਲੇ ਕੋਸ਼ਿਸ਼ ਜਾਂ ਨਾ ਮਿਲੇ ਇਹਨਾਂ ਨੇ ਕਿਤੇ ਨਹੀਂ ਇੱਥੇ ਦਾ ਕੁਛ ਕਹਿ ਦਿਓ ਕੋਈ ਐ ਨਹੀਂ ਐ ਇਸ ਗੱਡੀ ਚ ਮੈਂ ਨਾ ਬਿਠਾਵਾਂ ਤਾਂ ਕਿਹਾ ਚਲੋ ਮੈਂ ਦੂਜੇ ਪਾਸੇ ਜਾਣਾ ਝਾੜੂ ਚ ਐ ਐ ਜਿਆ ਰਿਸ਼ਤਾ ਚਾਹੀਦਾ ਹੈ ਐ ਜਿਹੇ ਲੋਕ ਚਾਹੀਦੇ ਜਿਹੜੇ ਖੜਦੇ ਆ ਤੇ ਜਿਵੇਂ ਬਾਦਲ ਸਾਹਿਬ ਦਾ ਰਿਸ਼ਤਾ ਹੈ ਭੁੰਦਰ ਸਾਹਿਬ ਨਾਲ ਉਵੇਂ ਹੀ ਦਿਲਰਾਜ ਦੇਖੋ ਉਹ ਵੀ ਮੇਰੇ ਭਰਾਵਾਂ ਵਾਂਗੂ ਆ ਇੱਕ ਸਾਡਾ ਪਰਿਵਾਰ ਆ ਇੱਕ ਪਰਿਵਾਰ ਆ ਅਕਾਲੀ ਜਲਦੀ ਸਰਕਾਰ ਹੁੰਦੀ ਸਮਝ ਲਓ ਸਰਦੂਲਗੜ ਥੋਡੀ ਸਰਕਾਰ ਹੈ ਕਿਉਂ ਨਾ ਬਾਦਲ ਸਾਹਿਬ ਨੇ ਨਾ ਕੀਤੀ ਐ ਨਾ ਮੈਂ ਕੀ ਕਰ ਸਕਦਾ ਅੱਜ ਤਾਂ ਬਲੈਂਕ ਚੈੱਕ ਲਿਆਉਂਦੇ ਸਦਸਕਤ ਆ ਕਰਦੇ ਆ ਸਾਰੀ ਤਰੱਕੀ ਥੋਡੀ ਉਦੋਂ ਹੀ ਹੋਊਗੀ ਉਦੋਂ ਕੰਮ ਹੋਣਗੇ ਸੋ ਮੈਂ ਜਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਸਾਰਾ ਧੰਨਵਾਦ ਕਰਦਾ ਆ ਆਸ ਕਰਦਾ ਕਿ ਕਿ ਸਰਦੂਲਗੜ ਹਲਕੇ ਤੋਂ ਸਰਦੂਲਗੜ ਹਲਕੇ ਤੋਂ ਘੜ ਤੋਂ ਘੱਟ ਖਾਲਸਾ ਪੰਥ ਦੀ ਫੌਜ ਨੂੰ ਘੜ ਤੋਂ ਘੜ 15-20 ਹਜ਼ਾਰ ਦੀ ਲੀਡ ਦੋਗੇ ਕਿ ਨਹੀਂ ਦੋਗੇ ਕਿੰਨੀ ਲੀਡ ਦੋਗੇ ਇੱਕ ਪੰਥ ਦੀ ਪਾਰਟੀ ਨੂੰ ਚਾਹ ਜੋ ਪਿਉਣੀ ਪਣੀ ਹੈ ਜੀ ਬਹੁਤ ਬਹੁਤ ਧੰਨਵਾਦ ਬਹੁਤ ਸਾਰਾ